ਮੇਰੇ ਘਰ ਵਾਲੇ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ। ਉਹਨਾਂ ਨੂੰ ਹੁਣ ਕੁਝ ਵੀ ਵਿਖਾਈ ਨਹੀਂ ਦਿੰਦਾ ਸੀ, ਜਿਸ ਕਰਕੇ ਅਸੀਂ ਬਹੁਤ ਪਰੇਸ਼ਾਨ ਰਹਿੰਦੇ ਸਾਂ। ਇਸ ਕਰਕੇ ਹੁਣ ਸਾਨੂੰ ਬਾਹਰ ਆਉਣ ਜਾਣ ਦੇ ਵਿੱਚ ਬਹੁਤ ਤਕਲੀਫ ਹੁੰਦੀ ਸੀ। ਫਿਰ ਅਸੀਂ ਇੱਕ ਸੈਕਿੰਡ ਹੈਂਡ ਗੱਡੀ ਖਰੀਦ ਲਈ, ਪਰ ਹੁਣ ਮੁਸ਼ਕਲ ਇਹ ਸੀ ਕਿ ਗੱਡੀ ਚਲਾਉਣ ਦੀ ਜਾਂਚ ਮੈਨੂੰ ਤਾਂ ਭੋਰਾ ਵੀ ਨਹੀਂ ਸੀ, ਜਿਸ ਕਰਕੇ ਸਾਨੂੰ ਇੱਕ ਡਰਾਈਵਰ ਦੀ ਲੋੜ ਸੀ। ਤਾਂ ਹੁਣ ਅਸੀਂ ਇੱਕ ਡਰਾਈਵਰ ਵੀ ਰੱਖ ਲਿਆ ਸੀ ਅਤੇ ਉਹ ਸਾਡੇ ਨਾਲ ਹੀ ਰਹਿੰਦਾ ਸੀ। ਕਿਤੇ ਵੀ ਜਾਣਾ ਹੁੰਦਾ ਤਾਂ ਉਹ ਸਾਡੇ ਨਾਲ ਜਾਂਦਾ ਅਤੇ ਸਾਨੂੰ ਝੱਟ ਲੈ ਜਾਂਦਾ। ਉਹ ਡਰਾਈਵਰ ਵੇਖਣ ਵਿੱਚ ਬਹੁਤ ਹੀ ਸੋਹਣਾ ਸੁਨੱਖਾ ਅਤੇ ਨੌਜਵਾਨ ਸੀ। ਪਰ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਸਾਂ। ਮੈਂ ਵੀ ਵੇਖਣ ਦੇ ਵਿੱਚ ਬਹੁਤ ਹੀ ਸੋਹਣੀ ਸਾਂ। ਜਦੋਂ ਵੀ ਕੋਈ ਮੈਨੂੰ ਪਹਿਲੀ ਵਾਰੀ ਵੇਖਦਾ ਤਾਂ ਬਸ ਉਹ ਮੈਨੂੰ ਆਪਣੀ ਬਣਾਉਣ ਬਾਰੇ ਹੀ ਸੋਚਦਾ ਸੀ ਅਤੇ ਉਸ ਦੇ ਦਿਲ ਵਿੱਚ ਇਹੀ ਤਮੰਨਾ ਹੁੰਦੀ ਸੀ। ਹੁਣ ਸਾਡਾ ਡਰਾਈਵਰ ਵੀ ਕੁਝ ਅਜਿਹਾ ਹੀ ਸੀ, ਮੇਰੇ ਬਾਰੇ ਅਜਿਹਾ ਹੀ ਸੋਚ ਰਿਹਾ ਸੀ। ਸ਼ੁਰੂਆਤ ਵਿੱਚ ਤਾਂ ਮੈਂ ਉਸ 'ਤੇ ਬਿਲਕੁਲ ਵੀ ਧਿਆਨ ਹੀ ਨਾ ਦਿੱਤਾ, ਪਰ ਕੁਝ ਦਿਨਾਂ ਦੇ ਬਾਅਦ ਮੈਂ ਉਸ ਦੇ ਵੱਲ ਵੇਖਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਹੁਣ ਉਹ ਮੈਨੂੰ ਅਜੀਬ ਤਰੀਕੇ ਦੇ ਇਸ਼ਾਰੇ ਕਰਦਾ ਸੀ। ਇੱਕ ਵਾਰੀ ਜਦੋਂ ਅਸੀਂ ਘਰ ਵਾਪਸ ਆਏ ਤਾਂ ਮੈਂ ਉਸ ਨੂੰ ਕਿਹਾ ਕਿ ਜੇ ਤੂੰ ਰਹਿਣਾ ਚਾਹਵੇਂ ਤਾਂ ਸਾਡੇ ਘਰ ਵਿੱਚ ਰਹਿ ਸਕਦਾ ਹੈ, ਕਿਉਂਕਿ ਸਾਡੇ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਦੋ ਕਮਰੇ ਖਾਲੀ ਸੀ ਅਤੇ ਉਹ ਉਸੇ ਵੇਲੇ ਮੰਨ ਵੀ ਗਿਆ ਅਤੇ ਅਗਲੇ ਦਿਨ ਆਪਣਾ ਕੱਪੜਿਆਂ ਦਾ ਭਰਿਆ ਬੈਗ ਲੈ ਕੇ ਸਾਡੇ ਘਰ ਰਹਿਣ ਲਈ ਆ ਗਿਆ ਸੀ। ਹੁਣ ਸਾਨੂੰ ਆਸਾਨ ਹੋ ਗਿਆ ਸੀ, ਕਿਉਂਕਿ ਪਹਿਲਾਂ ਤਾਂ ਉਹ ਦੂਰ ਰਹਿੰਦਾ ਸੀ, ਇਸ ਲਈ ਤਾਂ ਸਾਨੂੰ ਉਸ ਨੂੰ ਫੋਨ ਕਰਕੇ ਬੁਲਾਉਣਾ ਪੈਂਦਾ ਸੀ, ਜਿਸ ਵਿੱਚ ਕਿ ਸਮਾਂ ਬਹੁਤ ਜ਼ਿਆਦਾ ਲੱਗ ਜਾਂਦਾ ਸੀ। ਪਰ ਹੁਣ ਉਹ ਜਦੋਂ ਵੀ ਸਾਨੂੰ ਕਿਤੇ ਜਾਣਾ ਹੁੰਦਾ ਤਾਂ ਅਸੀਂ ਉਸਨੂੰ ਤੁਰੰਤ ਨਾਲ ਲੈ ਜਾਂਦੇ ਅਤੇ ਝੱਟ ਚਲੇ ਜਾਂਦੇ ਅਤੇ ਉਹ ਸਾਨੂੰ ਲੈ ਜਾਂਦਾ। ਇੱਕ ਦਿਨ ਰਾਤ ਦੇ ਸਮੇਂ ਮੈਂ ਡਰਾਈਵਰ ਦੇ ਕਮਰੇ ਵਿੱਚ ਰੋਟੀ ਦੇਣ ਲਈ ਗਈ ਤਾਂ ਉਸ ਨੇ ਜੋ ਮੈਨੂੰ ਕਿਹਾ ਕਿ ਤੁਸੀਂ ਰਾਤ ਦੇ 10 ਵਜੇ ਮੈਨੂੰ ਮਿਲ ਸਕਦੇ ਹੋ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਮੈਂ ਬੜੀ ਹੈਰਾਨ ਹੋ ਗਈ ਸੀ ਕਿ ਆਖਰ ਇਸ ਨੇ ਮੇਰੇ ਨਾਲ ਕੀ ਗੱਲ ਕਰਨੀ ਹੈ। ਉਸ ਨੇ ਕਿਹਾ, ਜਦੋਂ ਤੁਹਾਡਾ ਘਰ ਵਾਲਾ ਸੌਂ ਜਾਵੇ ਉਸੇ ਵੇਲੇ ਆਉਣਾ। ਮੈਂ ਉਸ ਨੂੰ ਕਿਹਾ, ਪਰ ਅਜਿਹੀ ਕਿਹੜੀ ਗੱਲ ਹੈ ਜਿਹੜੀ ਕਿ ਤੂੰ 10 ਵਜੇ ਹੀ ਕਰਨੀ ਹੈ, ਤੂੰ ਹੁਣ ਵੀ ਕਰ ਸਕਦਾ ਹੈ। ਤਾਂ ਉਹ ਕਹਿਣ ਲੱਗਾ ਕਿ ਨਹੀਂ, ਹੁਣ ਨਹੀਂ, ਤੁਸੀਂ ਰਾਤ ਨੂੰ 10 ਜਾਂ 11 ਵਜੇ ਆਇਓ, ਮੈਂ ਤੁਹਾਡੇ ਨਾਲ ਉਸੇ ਸਮੇਂ ਗੱਲ ਕਰਨੀ ਹੈ। ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ। ਜਦੋਂ ਰਾਤ ਦੇ 10 ਵੱਜ ਗਏ ਤਾਂ ਮੇਰਾ ਘਰ ਵਾਲਾ ਵੀ ਸੌਂ ਗਿਆ। ਮੈਂ ਉਸ ਡਰਾਈਵਰ ਦੇ ਕਮਰੇ ਵਿੱਚ ਗਈ। ਜਦੋਂ ਮੈਂ ਉਸ ਦੇ ਕਮਰੇ ਦੇ ਵਿੱਚ ਪਹੁੰਚੀ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਸੀ ਅਤੇ ਉਹ ਬੜੀ ਹੈਰਾਨੀ ਨਾਲ ਮੈਨੂੰ ਵੇਖ ਰਿਹਾ ਸੀ। ਮੈਂ ਬੈੱਡ 'ਤੇ ਬੈਠ ਗਈ ਅਤੇ ਉਸ ਨੇ ਮੇਰੇ ਹੱਥਾਂ ਦੇ ਉੱਤੇ ਆਪਣਾ ਹੱਥ ਰੱਖਿਆ ਅਤੇ ਕਹਿਣ ਲੱਗਾ ਕਿ ਮੈਡਮ ਜੀ, ਤੁਸੀਂ ਕਿੰਨੇ ਸੋਹਣੇ ਹੋ। ਤਾਂ ਮੈਂ ਹੱਸ ਕੇ ਸੰਗਣ ਲੱਗੀ ਅਤੇ ਥੱਲੇ ਵੇਖਣ ਲੱਗੀ। ਉਸ ਨੂੰ ਸਮਝ ਆ ਗਿਆ ਸੀ ਕਿ ਸ਼ਾਇਦ ਉਸ ਨੂੰ ਇਜਾਜ਼ਤ ਮਿਲ ਗਈ ਹੈ ਅਤੇ ਫਿਰ ਡਰਾਈਵਰ ਨੇ ਮੇਰੇ ਨਾਲ ਪੂਰੀ ਰਾਤ ਦੋਸਤੋ, ਮੇਰਾ ਨਾਮ ਨੇਹਾ ਹੈ ਤੇ ਮੇਰੀ ਉਮਰ 24 ਸਾਲ ਹੈ। ਸਾਡੇ ਘਰ ਦੇ ਵਿੱਚ ਮੇਰੇ ਮਾਂ-ਪਿਓ ਤੇ ਮੇਰਾ ਛੋਟਾ ਭਰਾ ਸੀ। ਅਸੀਂ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਸੀ। ਹੁਣ ਮੇਰੇ ਵਿਆਹ ਦੀ ਚਿੰਤਾ ਮੇਰੇ ਘਰਦਿਆਂ ਨੂੰ ਹੋ ਗਈ ਸੀ, ਕਿਉਂਕਿ ਮੇਰੀ ਵਿਆਹ ਦੀ ਉਮਰ ਸੀ। ਇਸ ਲਈ ਉਹਨਾਂ ਨੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ ਸਨ। ਇੱਕ ਵਾਰ ਇੱਕ ਅਜਿਹਾ ਰਿਸ਼ਤਾ ਆਇਆ ਤਾਂ ਉਹ ਮੁੰਡਾ ਆਰਮੀ ਦੇ ਵਿੱਚ ਸੀ ਅਤੇ ਉਸ ਦੇ ਘਰ ਵਿੱਚ ਉਸ ਦੀ ਮਾਂ ਤੇ ਉਸ ਦਾ ਭਰਾ ਤੇ ਉਸ ਦਾ ਪਿਓ ਸੀ। ਤਨਖਾਹ ਵੀ ਵਧੀਆ ਸੀ। ਮੇਰੇ ਘਰਦਿਆਂ ਨੇ ਬਿਨਾਂ ਦੇਰੀ ਕੀਤੇ ਮੇਰਾ ਉਸ ਦੇ ਨਾਲ ਵਿਆਹ ਤੈਅ ਕਰ ਦਿੱਤਾ। ਵਿਆਹ ਤੋਂ ਬਾਅਦ ਜਦ ਮੈਂ ਆਪਣੇ ਸਹੁਰੇ ਘਰ ਗਈ ਤਾਂ ਉੱਥੇ ਮੇਰੇ ਸੱਸ ਸਹੁਰਾ, ਮੇਰਾ ਛੋਟਾ ਦਿਓਰ ਤੇ ਮੇਰਾ ਘਰ ਵਾਲਾ ਹੀ ਸੀ। ਘਰ ਬਹੁਤ ਵਧੀਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰਾ ਸਮਾਨ, ਸਾਰਾ ਸੁੱਖ ਘਰ ਵਿੱਚ ਸੀ। ਮੇਰਾ ਘਰ ਵਾਲਾ 3 ਮਹੀਨਿਆਂ ਦੀ ਛੁੱਟੀ ਲੈ ਕੇ ਆਇਆ ਸੀ, ਪਰ 3 ਮਹੀਨੇ ਕਦੋਂ ਲੰਘੇ ਕੁਝ ਪਤਾ ਹੀ ਨਾ ਲੱਗਾ, ਕਿਉਂਕਿ ਵਿਆਹ ਦੇ ਵਿੱਚ ਨਵੇਂ-ਨਵੇਂ ਚਾਅ ਹੁੰਦੇ ਨੇ ਤੇ ਘਰ-ਬਾਰ ਦਾ ਪਤਾ ਹੀ ਨਹੀਂ ਲੱਗਦਾ। ਉਸ ਤੋਂ ਬਾਅਦ ਮੈਂ ਘਰ ਦੇ ਸਾਰੇ ਕੰਮ ਕਰਕੇ ਛੇਤੀ ਵਿਹਲੀ ਹੋ ਜਾਂਦੀ ਸੀ, ਪਰ ਫਿਰ ਵੀ ਸਮਾਂ ਬਹੁਤ ਮੁਸ਼ਕਲ ਨਾਲ ਲੰਘਦਾ ਸੀ। ਸਾਰਾ ਦਿਨ ਮੇਰੇ ਵਾਸਤੇ ਕੱਢਣਾ ਬਹੁਤ ਹੀ ਔਖਾ ਸੀ, ਕਿਉਂਕਿ ਮੇਰਾ ਅਜੇ ਨਵਾਂ-ਨਵਾਂ ਹੀ ਵਿਆਹ ਹੋਇਆ ਸੀ। ਤਾਂ ਇੱਕ ਦਿਨ ਦੀ ਗੱਲ ਹੈ, ਮੇਰਾ ਦਿਓਰ ਮੇਰੇ ਕਮਰੇ ਵਿੱਚ ਆਇਆ ਅਤੇ ਮੈਨੂੰ ਕਹਿਣ ਲੱਗਾ, "ਭਾਬੀ, ਤੁਸੀਂ ਇਕੱਲੇ ਕਿਉਂ ਬੈਠੇ ਹੋ? ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕਰਿਆ ਕਰੋ, ਕੋਈ ਗੇਮ ਖੇਡ ਲਿਆ ਕਰੋ।" ਮੈਂ ਉਸ ਨੂੰ ਕਿਹਾ, "ਸਨੀ, ਮੇਰਾ ਮਨ ਕਿਸੇ ਚੀਜ਼ ਵਿੱਚ ਨਹੀਂ ਲੱਗਦਾ, ਹੌਲੀ-ਹੌਲੀ ਹੀ ਮੇਰਾ ਦਿਲ ਲੱਗੂਗਾ, ਕਿਉਂਕਿ ਮੈਂ ਤਾਂ ਅਜੇ ਨਵੀਂ-ਨਵੀਂ ਆਈ ਸੀ।" ਫਿਰ ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਆਪਣੇ ਪੇਕੇ ਜਾਵਾਂ, ਮੇਰਾ ਬਹੁਤ ਦਿਲ ਕਰ ਰਿਹਾ। ਉਹਨਾਂ ਨੇ ਕਿਹਾ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਤੂੰ ਸਵੇਰੇ ਹੀ ਚਲੀ ਜਾਈਂ, ਨਾਲੇ ਬੱਸ ਵਿੱਚ ਨਹੀਂ ਜਾਣਾ, ਤੈਨੂੰ ਸੰਨੀ ਛੱਡ ਕੇ ਆਊਗਾ। ਮੈਂ ਬੜੀ ਖੁਸ਼ ਹੋ ਗਈ ਸੀ ਤੇ ਆਪਣਾ ਸਮਾਨ ਪੈਕ ਕਰਨ ਲੱਗੀ ਅਤੇ ਉਹ ਸਵੇਰੇ ਮੈਨੂੰ ਗੱਡੀ ਵਿੱਚ ਛੱਡਣ ਲਈ ਤਿਆਰ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਤੂੰ ਇੱਥੇ ਰੁਕ ਜਾ, ਪਰ ਉਹ ਅਗਲੇ ਦਿਨ ਹੀ ਅਸੀਂ ਜਦੋਂ ਪੇਕੇ ਗਏ ਤਾਂ ਸੰਨੀ ਨੇ ਮੈਨੂੰ ਛੱਡਿਆ ਤੇ ਝੱਟ ਉੱਥੋਂ ਆ ਗਿਆ। ਮੈਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਹਾ, ਭਾਬੀ, ਕੰਮ ਹੈ, ਫੇਰ ਆਊਂਗਾ। ਮੈਨੂੰ ਆਪਣੇ ਪੇਕੇ ਘਰ ਆਏ ਹਜੇ 4 ਦਿਨ ਹੋਏ ਸੀ, ਪਰ ਮੈਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ। ਇਸ ਲਈ ਮੈਂ ਬੱਸ ਫੜੀ ਤੇ ਆਪਣੇ ਸਹੁਰੇ ਆ ਗਈ। ਘਰ ਆ ਕੇ ਮੈਂ ਸੰਨੀ ਨੂੰ ਪੁੱਛਿਆ ਕਿ ਸੰਨੀ, ਘਰ ਵਿੱਚ ਸਾਰੇ ਠੀਕ ਆ? ਤਾਂ ਉਸਨੇ ਕਿਹਾ, ਹਾਂ ਭਾਬੀ, ਸਾਰੇ ਠੀਕ ਨੇ, ਕੀ ਹੋਇਆ? ਮੈਂ ਉਸ ਨੂੰ ਕਿਹਾ, ਸ਼ੁਕਰ ਹੈ ਪਰਮਾਤਮਾ ਦਾ, ਪਤਾ ਨਹੀਂ ਕਿਉਂ ਮੇਰਾ ਦਿਲ ਘਬਰਾ ਰਿਹਾ ਸੀ। ਮੇਰੇ ਦਿਓਰ ਦਾ ਦੁਬਈ ਦਾ ਵੀਜ਼ਾ ਲੱਗ ਗਿਆ ਸੀ ਅਤੇ ਹੁਣ ਉਹ ਵੀ ਚਲਾ ਗਿਆ। ਹੁਣ ਘਰ ਵਿੱਚ ਸਿਰਫ ਮੈਂ, ਮੇਰੇ ਸੱਸ ਸਹੁਰਾ ਹੀ ਰਹਿ ਗਏ ਸਨ। ਇੱਕ ਰਾਤ ਮੇਰੇ ਸਹੁਰੇ ਨੂੰ ਹਾਰਟ ਅਟੈਕ ਆਇਆ ਅਤੇ ਅਸੀਂ ਉਹਨਾਂ ਨੂੰ ਜਲਦੀ-ਜਲਦੀ ਹਸਪਤਾਲ ਲੈ ਕੇ ਗਏ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਉਹਨਾਂ ਦੀ ਉਸੇ ਸਮੇਂ ਮੌਤ ਹੋ ਗਈ। ਹੁਣ ਘਰ ਦੇ ਵਿੱਚ ਬਹੁਤ ਹੀ ਦੁੱਖ ਦਾ ਮਾਹੌਲ ਸੀ, ਸਾਰਿਆਂ ਦਾ ਬੁਰਾ ਹਾਲ ਸੀ। ਕੁਝ ਦਿਨ ਬਾਅਦ ਹੀ ਮੈਨੂੰ ਆਰਮੀ ਕੈਂਪ ਤੋਂ ਫੋਨ ਆਇਆ। ਉਹਨਾਂ ਨੇ ਕਿਹਾ ਕਿ ਇੱਥੇ ਆਰਮੀ ਕੈਂਪ ਦੇ ਵਿੱਚ ਟ੍ਰੇਨਿੰਗ ਦੇ ਸੈਸ਼ਨ ਵਿੱਚ ਮੇਰੇ ਘਰ ਵਾਲੇ ਦੀ ਸਿਰ ਵਿੱਚ ਸੱਟ ਲੱਗੀ ਤੇ ਇਸ ਕਰਕੇ ਉਸ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ। ਇਹ ਗੱਲ ਸੁਣ ਕੇ ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਮੇਰੇ ਰੋਣ ਦੀ ਆਵਾਜ਼ ਸੁਣ ਕੇ ਮੇਰੀ ਸੱਸ ਆਈ, ਪੁੱਛਣ ਲੱਗੀ, ਕੀ ਹੋਇਆ ਧੀਏ? ਪਰ ਮੈਂ ਬੋਲ ਨਾ ਸਕੀ। ਫਿਰ ਮੇਰੀ ਸੱਸ ਨੇ ਮੇਰੇ ਹੱਥ ਤੋਂ ਫੋਨ ਫੜਿਆ ਤੇ ਗੱਲ ਕੀਤੀ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹ ਇਹ ਸੁਣ ਕੇ ਬੇਹੋਸ਼ ਹੋ ਕੇ ਜ਼ਮੀਨ 'ਤੇ ਗਿਰ ਗਈ। ਉਸ ਨੂੰ ਹੋਸ਼ ਨਹੀਂ ਆ ਰਿਹਾ ਸੀ। ਮੈਂ ਇਕੱਲੀ ਘਬਰਾ ਗਈ। ਫਿਰ ਭੱਜ ਕੇ ਗੁਆਂਢ ਵਿੱਚ ਗਈ ਤੇ ਇੱਕ ਮੁੰਡੇ ਨੂੰ ਬੁਲਾਇਆ, ਕਿਉਂਕਿ ਘਰ ਵਿੱਚ ਕੋਈ ਹੋਰ ਨਹੀਂ ਸੀ। ਅਸੀਂ ਮੇਰੀ ਸੱਸ ਨੂੰ ਹਸਪਤਾਲ ਲੈ ਕੇ ਗਏ ਅਤੇ ਉੱਥੇ ਜਾ ਕੇ ਡਾਕਟਰ ਨੇ ਦੱਸਿਆ ਕਿ ਉਹ ਸਦਮੇ ਕਰਕੇ ਕੋਮਾ ਵਿੱਚ ਚਲੀ ਗਈ ਹੈ। 2 ਦਿਨ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਉਹ ਇਸ ਦੁਨੀਆ ਤੋਂ ਚਲੀ ਗਈ। ਹੁਣ ਮੈਂ ਘਰ ਦੇ ਵਿੱਚ ਇਕੱਲੀ ਰਹਿ ਗਈ ਸੀ। ਮੇਰੀ ਬੁਰੀ ਹਾਲਤ ਸੀ। ਮੇਰੇ ਘਰ ਵਾਲੇ ਦਾ ਮੈਨੂੰ ਫੋਨ ਆ ਜਾਂਦਾ ਤੇ ਮੈਂ ਉਸ ਦੇ ਨਾਲ ਗੱਲ ਕਰ ਲੈਂਦੀ। ਫਿਰ ਇੱਕ ਦਿਨ ਮੈਨੂੰ ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਹੁਣ ਹਮੇਸ਼ਾ ਲਈ ਵਾਪਸ ਆ ਰਿਹਾ ਹਾਂ। ਮੇਰੇ ਦਿਲ ਵਿੱਚ ਸਕੂਨ ਸੀ ਕਿ ਚਲੋ ਮੇਰੇ ਕੋਲ ਕੋਈ ਹੋਊਗਾ। ਫਿਰ ਮੈਂ ਉਹਨਾਂ ਦੀ ਬੜੀ ਦੇਖਭਾਲ ਕਰਦੀ ਹੁੰਦੀ। ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਇਸ ਲਈ ਅਸੀਂ ਇੱਕ ਗੱਡੀ ਖਰੀਦ ਲਈ, ਕਿਉਂਕਿ ਗੱਡੀ ਦੀ ਸਾਨੂੰ ਲੋੜ ਸੀ, ਪਰ ਚਲਾਉਣ ਦੇ ਲਈ ਸਾਨੂੰ ਡਰਾਈਵਰ ਵੀ ਚਾਹੀਦਾ ਸੀ, ਕਿਉਂਕਿ ਮੈਨੂੰ ਤਾਂ ਕਾਰ ਚਲਾਉਣੀ ਨਹੀਂ ਆਉਂਦੀ ਸੀ। ਇਸ ਕਰਕੇ ਅਸੀਂ ਇੱਕ ਡਰਾਈਵਰ ਵੀ ਰੱਖ ਲਿੱਤਾ ਸੀ ਅਤੇ ਜਦੋਂ ਵੀ ਅਸੀਂ ਕਿਤੇ ਜਾਣਾ ਹੁੰਦਾ, ਉਹ ਸਾਨੂੰ ਲੈ ਜਾਂਦਾ। ਜਦੋਂ ਮੈਂ ਉਸ ਨੂੰ ਪਹਿਲੀ ਵਾਰੀ ਵੇਖਿਆ ਤਾਂ ਮੈਂ ਤਾਂ ਹੈਰਾਨ ਹੋ ਗਈ ਸੀ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੁਨੱਖਾ ਤੇ ਲੰਬਾ ਚੌੜਾ ਸੀ। ਹੱਟੇ ਕੱਟੇ ਸਰੀਰ ਦਾ ਮਾਲਕ ਸੀ ਅਤੇ ਜਦੋਂ ਵੀ ਸਾਨੂੰ ਕਿਤੇ ਜਾਣਾ ਹੁੰਦਾ ਤਾਂ ਅਸੀਂ ਉਸ ਨੂੰ ਫੋਨ ਕਰਦੇ ਤਾਂ ਉਹ ਝੱਟ ਆ ਜਾਂਦਾ। ਇਸੇ ਤਰ੍ਹਾਂ ਸਮਾਂ ਲੰਘ ਰਿਹਾ ਸੀ। ਉਹ ਮੈਨੂੰ ਬੜੀਆਂ ਹੀ ਡੂੰਘੀਆਂ ਨਜ਼ਰਾਂ ਦੇ ਨਾਲ ਵੇਖਦਾ। ਮੈਨੂੰ ਅਜੀਬ ਲੱਗਦਾ। ਮੇਰੇ ਘਰ ਵਾਲੇ ਦੀ ਨਿਗਾਹ ਕਮਜ਼ੋਰ ਸੀ, ਉਸ ਨੂੰ ਤਾਂ ਕੁਝ ਪਤਾ ਨਹੀਂ ਲੱਗਦਾ ਸੀ, ਪਰ ਮੈਨੂੰ ਸਾਰੀ ਸਮਝ ਸੀ ਕਿ ਉਹ ਮੈਨੂੰ ਵਾਰ-ਵਾਰ ਕਿਉਂ ਵੇਖਦਾ ਹੈ। ਮੈਂ ਘਰ ਪਹੁੰਚ ਕੇ ਉਸ ਨੂੰ ਕਈ ਵਾਰੀ ਪੁੱਛਿਆ ਵੀ ਕਿ ਆਖਰ ਤੂੰ ਮੈਨੂੰ ਇੱਦਾਂ ਕਿਉਂ ਵੇਖਦਾ, ਤਾਂ ਉਹ ਹੱਸ ਕੇ ਟਾਲ ਦਿੰਦਾ। ਉਸ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਮਰੇ ਵਿੱਚ ਛੱਡਿਆ ਤੇ ਉਸ ਕੋਲ ਗਈ। ਉਸ ਨੂੰ ਕਿਹਾ ਕਿ ਜੇ ਤੂੰ ਇੱਥੇ ਰੁਕਣਾ ਤਾਂ ਤੂੰ ਰੁਕ ਸਕਦਾ, ਕੱਲ੍ਹ ਪੈਨਸ਼ਨ ਲੈਣ ਵੀ ਜਾਣਾ। ਤਾਂ ਉਸ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਵਾਪਸ ਆ ਜਾਵਾਂਗਾ। ਮੈਂ ਉਸ ਨੂੰ ਕਿਹਾ ਕਿ ਸਾਡੇ ਘਰ ਵਿੱਚ 2 ਕਮਰੇ ਖਾਲੀ ਪਏ ਨੇ, ਜੇਕਰ ਤੂੰ ਚਾਹਵੇਂ ਤਾਂ ਤੂੰ ਉੱਥੇ ਆਰਾਮ ਕਰ ਸਕਦਾ। ਤਾਂ ਉਹ ਵੀ ਮੇਰੇ ਇੰਨਾ ਕਹਿਣ 'ਤੇ ਹੀ ਮੰਨ ਗਿਆ ਸੀ। ਅਤੇ ਰਾਤ ਨੂੰ ਮੈਂ ਰੋਟੀ ਬਣਾਈ, ਆਪਣੇ ਘਰ ਵਾਲੇ ਨੂੰ ਰੋਟੀ ਖਵਾਈ ਤੇ ਫਿਰ ਮੈਂ ਉਸ ਡਰਾਈਵਰ ਨੂੰ ਰੋਟੀ ਦੇਣ ਲਈ ਗਈ। ਮੈਂ ਉਸ ਨੂੰ ਕਿਹਾ ਕਿ ਰੋਟੀ ਖਾ ਲੈ, ਤਾਂ ਉਸ ਨੇ ਕਿਹਾ ਕਿ ਬੈੱਡ 'ਤੇ ਰੱਖ ਦਿਓ। ਜਦੋਂ ਹੀ ਮੈਂ ਰੋਟੀ ਰੱਖ ਕੇ ਜਾਣ ਲੱਗੀ ਤਾਂ ਉਸ ਨੇ ਮੇਰਾ ਹੱਥ ਫੜ ਲਿਆ ਸੀ ਤੇ ਕਹਿਣ ਲੱਗਾ, ਮੇਰੀ ਇੱਕ ਗੱਲ ਸੁਣ ਕੇ ਜਾਇਓ। ਮੈਨੂੰ ਬੜਾ ਅਜੀਬ ਲੱਗਾ ਕਿ ਆਖਰ ਉਸ ਨੇ ਮੇਰੇ ਨਾਲ ਕੀ ਗੱਲ ਕਰਨੀ ਹੈ। ਮੈਂ ਉਸ ਨੂੰ ਕਿਹਾ, ਦੱਸੋ। ਉਸ ਨੇ ਕਿਹਾ, ਤੁਸੀਂ ਕਿੰਨੇ ਸੋਹਣੇ ਹੋ, ਤੁਸੀਂ ਇਸ ਆਦਮੀ ਦੇ ਨਾਲ ਕਿਸ ਤਰ੍ਹਾਂ ਜ਼ਿੰਦਗੀ ਕੱਢ ਰਹੇ ਹੋ? ਮੈਂ ਉਸ ਨੂੰ ਕਿਹਾ ਕਿ ਪਹਿਲਾਂ ਤਾਂ ਸਾਰਾ ਕੁਝ ਠੀਕ ਸੀ, ਪਰ ਹੁਣ ਇਹਨਾਂ ਦੀ ਅੱਖਾਂ ਦੀ ਰੌਸ਼ਨੀ ਕਿਸੇ ਦੁਰਘਟਨਾ ਕਰਕੇ ਚਲੀ ਗਈ ਹੈ। ਤਾਂ ਉਹ ਕਹਿਣ ਲੱਗਾ, ਰਾਤ ਨੂੰ ਜਦੋਂ ਸੌਂ ਜਾਵੇ ਤਾਂ ਤੁਸੀਂ ਮੇਰੇ ਕੋਲ ਆਇਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਉਸ ਨੂੰ ਕਿਹਾ ਕਿ ਤੂੰ ਜੋ ਕਹਿਣਾ ਹੁਣੀ ਕਹਿ ਦੇ, ਤਾਂ ਕਹਿਣ ਲੱਗਾ, ਨਹੀਂ, ਤੁਸੀਂ ਰਾਤ ਨੂੰ ਫ੍ਰੀ ਹੋ ਕੇ ਆਇਓ, ਮੈਂ ਉਸੇ ਸਮੇਂ ਗੱਲ ਕਰਨੀ ਹੈ।
ਰਾਤ ਨੂੰ ਜਦੋਂ ਮੇਰਾ ਘਰ ਵਾਲਾ ਸੋਇਆ ਤਾਂ ਮੈਂ ਹੌਲੀ ਦੇ ਕੇ ਡਰਾਈਵਰ ਦੇ ਕਮਰੇ ਵਿੱਚ ਗਈ। ਉਹ ਬਸ ਮੈਨੂੰ ਹੀ ਵੇਖ ਰਿਹਾ ਸੀ ਅਤੇ ਫਿਰ ਮੈਂ ਉਸ ਦੇ ਬੈੱਡ 'ਤੇ ਆ ਕੇ ਬੈਠ ਗਈ। ਉਸ ਨੇ ਮੈਨੂੰ ਕਿਹਾ ਕਿ ਤੁਸੀਂ ਅੱਜ ਬਹੁਤ ਹੀ ਸੋਹਣੇ ਲੱਗ ਰਹੇ ਹੋ। ਮੈਂ ਉਸ ਦੀ ਗੱਲ ਸੁਣ ਕੇ ਸੰਗ ਗਈ। ਡਰਾਈਵਰ ਨੇ ਮੈਨੂੰ ਕਿਹਾ ਕਿ ਮੈਂ ਇੱਕ ਗੱਲ ਕਹਾਂ, ਕੀ ਤੁਸੀਂ ਮੇਰੀ ਗੱਲ ਮੰਨੋਗੇ? ਮੈਂ ਉਸ ਨੂੰ ਕਿਹਾ ਕਿ ਹਾਂ, ਤਾਂ ਕਹਿਣ ਲੱਗਾ, ਗੁੱਸਾ ਨਾ ਕਰਿਓ, ਕੀ ਅੱਜ ਤੁਸੀਂ ਮੈਨੂੰ ਖੁਸ਼ੀ ਦੇ ਸਕਦੇ ਹੋ? ਮੈਨੂੰ ਸ਼ਰਮ ਆ ਗਈ ਸੀ ਤੇ ਮੈਂ ਨੀਵੀਂ ਪਾ ਲਈ ਅਤੇ ਮੇਰੀਆਂ ਨੀਵੀਂ ਪਾਉਣ ਨਾਲ ਉਸ ਨੂੰ ਇੱਦਾਂ ਲੱਗਾ ਜਿੱਦਾਂ ਮੈਂ ਉਸ ਨੂੰ ਇਜਾਜ਼ਤ ਦੇ ਦਿੱਤੀ ਹੋਵੇ ਕਿ ਉਹ ਮੇਰੇ ਵੱਲੋਂ ਪੂਰੀ ਪੂਰੀ ਸਹਿਮਤੀ ਆ। ਮੈਂ ਹੋਰ ਕੀ ਕਰਦੀ? ਮੇਰਾ ਘਰ ਵਾਲੇ ਵਿੱਚ ਹੁਣ ਉਹ ਗੱਲਬਾਤ ਨਹੀਂ ਸੀ ਜੋ ਪਹਿਲਾਂ ਹੁੰਦੀ ਸੀ। ਹੁਣ ਉਹ ਮੈਨੂੰ ਖੁਸ਼ ਨਹੀਂ ਰੱਖ ਸਕਦਾ ਸੀ ਤੇ ਨਾ ਹੀ ਲੋੜਾਂ ਪੂਰੀਆਂ ਕਰਦਾ। ਇਸ ਲਈ ਮੈਨੂੰ ਆਪਣੇ ਡਰਾਈਵਰ ਦਾ ਸਹਾਰਾ ਲੈਣਾ ਪਿਆ ਅਤੇ ਹੁਣ ਸਾਡਾ ਰਿਸ਼ਤਾ ਸਾਫ਼ ਹੋ ਚੁੱਕਾ। ਜਦੋਂ ਵੀ ਮੌਕਾ ਮਿਲਦਾ, ਅਸੀਂ ਆਪਣਾ ਮਨ ਸ਼ਾਂਤ ਕਰਦੇ। ਇੱਦਾਂ ਹੀ ਸਰੇਆਮ ਘਰ ਵਿੱਚ ਕਿਸੇ ਵੀ ਸਮੇਂ ਕਦੇ ਵੀ ਸ਼ੁਰੂ ਹੋ ਜਾਵੇ, ਭਾਵੇਂ ਰਾਤ ਜਾਂ ਭਾਵੇਂ ਦਿਨ, ਸਾਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੇਰੇ ਘਰ ਵਾਲੇ ਨੂੰ ਤਾਂ ਦਿਸਦਾ ਹੀ ਨਹੀਂ ਸੀ ਅਤੇ ਕਦੇ-ਕਦੇ ਤਾਂ ਅਸੀਂ ਉਸ ਦੇ ਸਾਹਮਣੇ ਵੀ ਸ਼ੁਰੂ ਹੋ ਜਾਂਦੇ ਤੇ ਮਜ਼ਾਕ ਮਸਤੀ ਕਰ ਲੈਂਦੇ। ਅਤੇ ਹੁਣ ਇੱਦਾਂ ਹੀ ਦਿਨ ਲੰਘ ਰਹੇ ਸੀ। ਜ਼ਿਆਦਾ ਸਮਾਂ ਮੈਂ ਉਸ ਦੇ ਨਾਲ ਹੀ ਰਹਿੰਦੀ ਸੀ ਅਤੇ ਕਿਉਂਕਿ ਹੁਣ ਸਾਡੇ ਘਰ ਵਿੱਚ ਉਹ ਰਹਿਣ ਲੱਗ ਪਿਆ ਸੀ ਤੇ ਲੋਕਾਂ ਨੂੰ ਇੱਦਾਂ ਸੀ ਕਿ ਉਸ ਕੋਲ ਇੱਕ ਵੱਖਰਾ ਕਮਰਾ ਹੈ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਲਗਭਗ 6 ਮਹੀਨਿਆਂ ਬਾਅਦ ਮੇਰੇ ਘਰ ਵਾਲੇ ਨੂੰ ਡਾਕਟਰ ਕੋਲ ਲੈ ਕੇ ਗਏ। ਉਸ ਦੀ ਅੱਖਾਂ ਦੀ ਜਾਂਚ ਹੋਣੀ ਸੀ। ਅਸੀਂ ਸੋਚਿਆ ਕਿ ਜਾਂਚ ਕਰਾ ਕੇ ਘੰਟੇ ਵਿੱਚ ਆ ਜਾਵਾਂਗੇ, ਪਰ ਸਾਨੂੰ ਉੱਥੇ ਪੂਰੇ 4 ਘੰਟੇ ਲੱਗ ਗਏ। ਡਾਕਟਰ ਨੇ ਕਿਹਾ ਕਿ ਉਹਨਾਂ ਦੀ ਅੱਖਾਂ ਦੀ ਸਰਜਰੀ ਹੋਈ ਹੈ, ਹੁਣ ਤੁਸੀਂ ਇਹਨਾਂ ਨੂੰ ਘਰ ਲੈ ਜਾਓ ਅਤੇ ਇਹਨਾਂ ਨੂੰ 3 ਦਿਨ ਬਾਅਦ ਲੈ ਕੇ ਆਇਓ। ਅਸੀਂ ਉਹਨਾਂ ਨੂੰ 3 ਦਿਨ ਬਾਅਦ ਫੇਰ ਡਾਕਟਰ ਕੋਲ ਲੈ ਕੇ ਗਏ। ਮੈਨੂੰ ਲੱਗਾ ਸੀ ਕਿ ਚਲੋ ਜਿਵੇਂ ਡਾਕਟਰ ਨੇ ਕਿਹਾ ਉੱਦਾਂ ਹੀ ਕਰਨਾ। 3 ਦਿਨ ਬਾਅਦ ਡਾਕਟਰ ਨੇ ਸਾਨੂੰ ਕਿਹਾ ਕਿ ਹੁਣ ਤੁਸੀਂ ਇਹਨਾਂ ਨੂੰ ਘਰ ਲੈ ਜਾਓ ਤੇ ਇਹਨਾਂ ਦਾ ਧਿਆਨ ਰੱਖਿਓ। ਮੈਂ ਉਹਨਾਂ ਦਾ ਧਿਆਨ ਰੱਖਦੀ ਸੀ। ਮੈਂ ਉਹਨਾਂ ਨੂੰ ਕਿਹਾ ਠੀਕ ਹੈ। ਅਸੀਂ ਘਰ ਆਏ ਅਤੇ ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਡਾਕਟਰ ਨੇ ਪੂਰਾ 1 ਘੰਟਾ ਉਹਨਾਂ ਨੂੰ ਆਰਾਮ ਕਰਨ ਨੂੰ ਕਿਹਾ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਹੁਣ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ ਇਹਨਾਂ ਨੂੰ ਘਰ ਲੈ ਜਾਓ। ਅਸੀਂ ਫੇਰ ਆ ਗਏ। ਉਸੇ ਰਾਤ ਮੈਂ ਆਪਣੇ ਘਰ ਵਾਲੇ ਨੂੰ ਸਵਾ ਕੇ ਡਰਾਈਵਰ ਦੇ ਕਮਰੇ ਵਿੱਚ ਗਈ, ਪਰ ਉਸ ਰਾਤ ਜੋ ਹੋਇਆ ਮੈਂ ਕਦੀ ਸੋਚਿਆ ਵੀ ਨਹੀਂ ਸੀ ਤੇ ਨਾ ਹੀ ਕਦੇ ਸੁਪਨੇ ਵਿੱਚ ਸੋਚਿਆ ਸੀ। ਮੇਰਾ ਘਰ ਵਾਲਾ ਮੇਰੇ ਸਾਹਮਣੇ ਖੜ੍ਹਾ ਸੀ ਅਤੇ ਅਸੀਂ ਦੋਵੇਂ ਇਕੱਲੇ ਉਸ ਹਾਲਤ ਵਿੱਚ ਸਾਂ। ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਮੈਨੂੰ ਬੜੇ ਦਿਨਾਂ ਤੋਂ ਸ਼ੱਕ ਸੀ। ਮੈਂ ਬੇਸ਼ੱਕ ਅੱਖਾਂ ਤੋਂ ਅੰਨ੍ਹਾ, ਪਰ ਮੈਂ ਸੁਣ ਤਾਂ ਸਭ ਰਿਹਾ ਸੀ। ਤੁਸੀਂ ਦੋਵੇਂ ਕੀ ਕਰਦੇ। ਤੁਹਾਡੀ ਕੱਲੀ-ਕੱਲੀ ਹਰਕਤ ਦਾ ਮੈਨੂੰ ਪਤਾ। ਜਦੋਂ ਤੁਸੀਂ ਮੇਰੇ ਸਾਹਮਣੇ ਇਹ ਸਭ ਕਰ ਰਹੇ ਸੀ ਤਾਂ ਮੈਂ ਸੌਣ ਦਾ ਨਾਟਕ ਕਰਦਾ ਸੀ। ਮੈਨੂੰ ਸਾਰਾ ਕੁਝ ਪਤਾ ਸੀ। ਮੈਂ ਹੁਣ ਤੈਅ ਕਰ ਲਿਆ ਸੀ ਕਿ ਤੁਹਾਨੂੰ ਰੰਗੇ ਹੱਥੀਂ ਫੜਾਂਗਾ, ਕਿਉਂਕਿ ਉਸ ਦਿਨ ਸਰਜਰੀ ਤੋਂ ਬਾਅਦ ਮੈਂ ਡਾਕਟਰ ਨੂੰ ਸਭ ਸੱਚ ਦੱਸ ਦਿੱਤਾ ਸੀ ਤੇ ਉਸ ਨੂੰ ਮਨ੍ਹਾ ਵੀ ਕਰ ਦਿੱਤਾ ਸੀ ਕਿ ਮੇਰੀ ਘਰਵਾਲੀ ਨੂੰ ਇਹ ਗੱਲ ਨਾ ਦੱਸਿਓ ਕਿ ਮੇਰੀ ਅੱਖਾਂ ਦੀ ਰੌਸ਼ਨੀ ਵਾਪਸ ਆ ਗਈ। ਡਾਕਟਰ ਨੇ ਵੀ ਤੇਰੇ ਕੋਲ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਮੈਂ ਤੈਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਸਰਜਰੀ ਤੋਂ ਬਾਅਦ ਅੱਖਾਂ ਦੀ ਰੌਸ਼ਨੀ ਆਈ ਤਾਂ ਮੈਂ ਤੁਹਾਡੇ 'ਤੇ ਧਿਆਨ ਦੇਣਾ ਸ਼ੁਰੂ ਕੀਤਾ ਅਤੇ 3 ਦਿਨ ਬਾਅਦ ਜਦੋਂ ਮੇਰੇ ਟਾਂਕੇ ਕੱਟੇ ਤਾਂ ਤੂੰ ਡਰਾਈਵਰ ਦੇ ਪਿਆਰ ਵਿੱਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਤੈਨੂੰ ਕੁਝ ਸਮਝ ਹੀ ਨਾ ਆਇਆ। ਤੈਨੂੰ ਤਾਂ ਬਸ ਉਹੀ ਚਾਹੀਦਾ ਸੀ। ਤੁਸੀਂ ਦੋਵਾਂ ਨੇ ਕਿੰਨੀ ਵਾਰੀ ਮੈਨੂੰ ਧੋਖਾ ਦਿੱਤਾ, ਮੈਨੂੰ ਨਹੀਂ ਪਤਾ ਸੀ, ਪਰ ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਸੰਭਾਲਦਾ ਰਿਹਾ ਇਹ ਮੈਨੂੰ ਹੀ ਪਤਾ। ਮੈਂ ਬਸ ਤੁਹਾਨੂੰ ਦੋਵਾਂ ਨੂੰ ਫੜਨਾ ਚਾਹੁੰਦਾ ਸੀ ਅਤੇ ਅੱਜ ਮੈਂ ਕਰਕੇ ਵਿਖਾ ਦਿੱਤਾ। ਮੇਰੀ ਘਰਵਾਲੀ ਕਹਿਣ ਲੱਗੀ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ, ਇਸ ਡਰਾਈਵਰ ਨੇ ਮੈਨੂੰ ਫਸਾਇਆ ਹੈ, ਸਾਰਾ ਕਸੂਰ ਇਸ ਦਾ ਹੈ। ਡਰਾਈਵਰ ਕਹਿਣ ਲੱਗਾ ਕਿ ਤੁਸੀਂ ਪਾਗਲ ਹੋ, ਸਭ ਕੁਝ ਤੁਹਾਡੀ ਮਰਜ਼ੀ ਨਾਲ ਹੋਇਆ ਹੈ, ਤੁਸੀਂ ਮੈਨੂੰ ਜਾਣਬੁੱਝ ਕੇ ਫਸਾ ਰਹੇ ਹੋ ਤੇ ਬਕਵਾਸ ਕਰ ਰਹੇ ਹੋ। ਦੋਨੋਂ ਆਪਸ ਵਿੱਚ ਬਹਿਸ ਕਰਨ ਲੱਗੇ। ਉਸਨੇ ਕਿਹਾ, ਮੈਂ ਤੇਰੇ ਕਰਕੇ ਆਇਆ ਹਾਂ, ਨਾਲੇ ਮੈਂ ਕੋਈ ਧੱਕਾ ਨਹੀਂ ਕੀਤਾ, ਤੂੰ ਆਪਣੀ ਮਰਜ਼ੀ ਨਾਲ ਹੀ ਸਭ ਕੁਝ ਕੀਤਾ। ਪਰ ਮੈਂ ਆਪਣੀ ਘਰਵਾਲੀ ਨੂੰ ਤਲਾਕ ਦੇ ਦਿੱਤਾ ਸੀ ਤੇ ਹੁਣ ਉਸ ਡਰਾਈਵਰ ਦੇ ਨਾਲ ਹੀ ਉਹ ਰਹਿੰਦੀ। ਉਸ ਦੇ ਮਾਂ-ਪਿਓ ਨੇ ਵੀ ਉਸ ਦੇ ਨਾਲ ਸਾਰੇ ਸੰਬੰਧ ਤੋੜ ਲਏ ਸੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ? ਜ਼ਿੰਦਗੀ ਦੇ ਔਖੇ ਸੌਖੇ ਸਮੇਂ ਵਿੱਚ ਆਪਣੇ ਜੀਵਨ ਸਾਥੀ ਦਾ ਸਾਥ ਦੇਣਾ ਚਾਹੀਦਾ ਹੈ, ਨਾ ਕਿ ਉਸ ਨੂੰ ਧੋਖਾ, ਕਿਉਂਕਿ ਜੋ ਗਲਤ ਹੈ ਸੋ ਗਲਤ ਹੈ। ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਧੰਨਵਾਦ ਜੀ।